ਜਿਹੜੀਆਂ ਕੁੜੀਆਂ ਗੋਲ ਗੱਪੇ ਖਾਣ ਦਾ ਸ਼ੌਂਕ ਰੱਖਦੀਆਂ ਨੇ ਜਾਂ ਫਿਰ ਮੁੰਡੇ ਵੀ ਜਿਹੜੇ ਗੋਲ ਗੱਪੇ ਖਾਂਦੇ ਨੇ, ਤਾਂ ਫਿਰ ਇਸ ਵੀਡੀਓ ਨੂੰ ਜ਼ਰਾ ਧਿਆਨ ਨਾਲ ਦੇਖ ਲਿਓ, ਕਿਉਂਕਿ ਅਸੀਂ ਬੜੇ ਚਟਕਾਰੇ ਲੈ ਕੇ ਗੋਲ ਗੱਪੇ ਤਾਂ ਖਾਂਦੇ ਹਾਂ, ਪਰ ਇਹ ਕਿਵੇਂ ਹੱਥ ਘੋਲ ਘੋਲ ਕੇ ਤੁਹਾਨੂੰ ਗੋਲ ਗੱਪੇ ਖਵਾਉਂਦੇ ਨੇ, ਇਹ ਤੁਸੀਂ ਅਕਸਰ ਹੀ ਦੇਖਦੇ ਹੋ। ਪਰ ਹੁਣ ਸਿਹਤ ਵਿਭਾਗ ਦੀ ਟੀਮ ਗੋਲ ਗੱਪਿਆਂ ਵਾਲਿਆਂ ਨੂੰ ਲੈ ਕੇ ਹੁਣ ਸਰਗਰਮ ਹੋ ਚੁੱਕੀ ਹੈ। ਸਿਹਤ ਵਿਭਾਗ ਦੀ ਟੀਮ ਦੇ ਵੱਲੋਂ ਲੁਧਿਆਣਾ ਦੇ ਵਿੱਚ ਲੋਕਾਂ ਦੀ ਸਿਹਤ ਵੱਲ ਦਾ ਧਿਆਨ ਰੱਖਦੇ ਹੋਏ ਉਹਨਾਂ ਦੇ ਵੱਲੋਂ ਜਿਹੜੇ ਲੋਕ ਸਿਹਤ ਨਾਲ ਖਿਲਵਾੜ ਕਰਦੇ ਨੇ, ਹੁਣ ਉਹਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ, ਜਿਨ੍ਹਾਂ ਦੇ ਵੱਲੋਂ ਗੋਲ ਗੱਪਿਆਂ ਦੀਆਂ 10 ਰੇਹੜੀਆਂ ਦੇ ਸੈਂਪਲ ਲੈ ਕੇ ਜਾਂਚ ਲਈ ਭੇਜ ਦਿੱਤੇ ਗਏ ਨੇ। ਇਸ ਦੇ ਇਲਾਵਾ ਜ਼ਿਲ੍ਹਾ ਸਿਹਤ ਅਧਿਕਾਰੀ ਡਾਕਟਰ ਅਮਰਜੀਤ ਕੌਰ ਨੇ ਲੋਕਾਂ ਨੂੰ ਸਾਫ਼ ਸੁਥਰਾ ਖਾਣਾ ਖਾਣ ਦੀ ਅਪੀਲ ਕੀਤੀ ਹੈ ਕਿ ਕੋਸ਼ਿਸ਼ ਕਰੋ ਕਿ ਤੁਸੀਂ ਹਰ ਇੱਕ ਖਾਣਾ ਜਾਂ ਕੋਈ ਵੀ ਫਾਸਟ ਫੂਡ ਹੈ, ਆਪਣੇ ਘਰ ਦੇ ਵਿੱਚ ਤਿਆਰ ਕਰਕੇ ਹੀ ਖਾਵੋ, ਕਿਉਂਕਿ ਬਾਹਰ ਤੁਹਾਡੀ ਸਿਹਤ ਨਾਲ ਖਿਲਵਾੜ ਕੀਤਾ ਜਾਂਦਾ ਹੈ ਅਤੇ ਤੁਹਾਨੂੰ ਗੰਦਗੀ ਭਰਿਆ ਖਾਣਾ ਪਰੋਸਿਆ ਜਾਂਦਾ, ਫਾਸਟ ਫੂਡ ਦਿੱਤਾ ਜਾਂਦਾ, ਜਿਸ ਕਰਕੇ ਤੁਸੀਂ ਅਨੇਕਾਂ ਬਿਮਾਰੀਆਂ ਤੋਂ ਪੀੜਤ ਹੋ ਜਾਂਦੇ ਹੋ। ਪਹਿਲਾਂ ਭਿਖਾਰੀਆਂ ਤੇ ਕਾਰਵਾਈ, ਤਾਂ ਹੁਣ ਗੋਲ ਗੱਪਿਆਂ ਦੇ ਖਿਲਾਫ ਵੀ ਹੁਣ ਪੁਲਿਸ ਸਰਗਰਮ ਹੋ ਚੁੱਕੀ ਹੈ ਤੇ ਨਾਲ ਹੀ ਸਿਹਤ ਵਿਭਾਗ ਦੀਆਂ ਟੀਮਾਂ ਮੌਕੇ ਦੇ ਉੱਤੇ ਪਹੁੰਚ ਰਹੇ ਨੇ, ਉਹਨਾਂ ਦੇ ਵੱਲੋਂ ਸੈਂਪਲ ਲਏ ਜਾ ਰਹੇ ਨੇ।
ਦੇਖੋ, ਰੂਟੀਨ 'ਚ ਹੀ ਸਾਡੀਆਂ ਟੀਮਸ ਵੱਲੋਂ ਲੁਧਿਆਣਾ ਦੇ ਅਲੱਗ-ਅਲੱਗ ਏਰੀਆਜ਼ ਦੇ ਵਿੱਚ, ਆਲਮੋਸਟ ਸਾਰੇ ਡਿਸਟ੍ਰਿਕਟ ਦੇ ਵਿੱਚ ਰੈਗੂਲਰਲੀ ਸੈਂਪਲਿੰਗ ਕੀਤੀ ਜਾਂਦੀ ਹੈ, ਇੰਸਪੈਕਸ਼ਨਸ ਵੀ ਕੀਤੀਆਂ ਜਾਂਦੀਆਂ। ਤੇ ਹੁਣ ਇੱਕ ਨਵੀਂ ਡਰਾਈਵ ਆਈ ਸੀ ਜਿਸ ਵਿੱਚ ਗੋਲ ਗੱਪਿਆਂ ਦਾ ਪਾਣੀ ਜਿਹੜਾ ਹੈਗਾ ਉਹ ਬਹੁਤ ਅੱਜ ਕੱਲ੍ਹ, ਮਤਲਬ ਜਿਹਦੀਆਂ ਬਹੁਤ ਕੰਪਲੇਂਟਸ ਆਉਂਦੀਆਂ। ਇੱਕ ਥੋੜ੍ਹਾ ਇਨਸੀਡੈਂਟ ਵੀ ਹੋਇਆ ਸੀ ਲੁਧਿਆਣਾ 'ਚ, ਤੇ ਉਹਦੇ ਕੰਸਰਨ ਵਿੱਚ ਹੀ ਕੱਲ੍ਹ ਸਾਡੀ ਟੀਮਸ ਵੱਲੋਂ ਲੁਧਿਆਣਾ ਦੇ ਅਲੱਗ-ਅਲੱਗ ਏਰੀਆਜ਼ ਦੇ ਵਿੱਚ ਗੋਲ ਗੱਪਿਆਂ ਦੇ ਪਾਣੀ ਦੇ ਆਲਮੋਸਟ 10 ਸੈਂਪਲਸ ਲਏ ਗਏ ਹੈ ਔਰ ਜਿਹੜੇ ਲੈਬ ਦੇ ਵਿੱਚ ਭੇਜੇ ਗਏ ਹੈ। ਜਿਸ ਤਰ੍ਹਾਂ ਹੀ ਰਿਜ਼ਲਟ ਆਉਂਦੇ ਆ, ਉਹਨਾਂ ਦੇ ਅਗੇਂਸਟ ਐਕਸ਼ਨ ਹੋਏਗਾ। ਤੇ ਪਹਿਲਾਂ ਸਾਰਾ ਰੂਟੀਨ ਟੈਸਟਿੰਗ ਦੇ in addition to routine testing ਇਸ ਵਾਰੀ ਮਾਈਕਰੋਬਾਇਓਲੋਜੀਕਲ ਟੈਸਟਿੰਗ ਵੀ ਕੀਤੀ ਜਾਏਗੀ, ਜਿਹਦੇ ਵਿੱਚ ਕੁਝ ਜਰਮਸ ਜਾਂ ਕੁਝ ਹਾਨੀਕਾਰਕ ਜਰਮਸ ਹੋਣਗੇ, ਉਹ ਡਿਟੈਕਟ ਹੋ ਜਾਂਦੇ ਆ ਤੇ ਐਕਸ਼ਨ ਐਜ਼ ਪਰ ਰਿਪੋਰਟਸ ਹੋਏਗਾ।
ਮੈਮ, ਕੌਂਕੇ ਕਲਾਂ ਦੇ ਵਿੱਚ ਇੱਕ ਜਿਹੜੀ ਰੇਡ ਕੀਤੀ ਗਈ ਸੀ ਇਸ ਤੋਂ ਪਹਿਲਾਂ ਗੋਲਗੱਪੇ ਵਾਲੀ ਰੇਹੜੀ ਤੇ, ਕਹਿੰਦੇ ਕਾਰਵਾਈ ਵੀ ਕੀਤੀ ਗਈ ਸੀ, ਉਹ ਵਿੱਚ ਕੀ ਕਾਰਵਾਈ ਕੀਤੀ ਗਈ ਸੀ, ਕਿਸ ਤਰ੍ਹਾਂ ਦੀ?
ਦੇਖੋ, ਜੋ ਵੀ ਸਾਡੀ ਇਨਫੋਰਮੇਸ਼ਨ 'ਚ ਆਇਆ ਹੈਗਾ ਕਿ ਕੌਂਕੇ ਕਲਾਂ ਦੇ ਵਿੱਚ ਹੈਪੇਟਾਈਟਸ ਦੇ ਕੇਸਿਸ ਕਾਫੀ ਆਏ ਹੈ, ਜੋ ਕਿ ਵਾਟਰ ਬੋਰਨ ਡਿਜ਼ੀਜ਼ ਹੈ, ਔਰ ਉਹਨੂੰ ਡੀਲ ਸਾਡੇ ਐਪੀਡੈਮੀਓਲੋਜਿਸਟ ਨੇ ਡੀਲ ਕੀਤਾ ਹੈਗਾ। ਔਰ ਸਾਡੇ ਵੱਲੋਂ ਫੂਡ ਸੇਫਟੀ ਟੀਮ ਵੱਲੋਂ, ਇਹ ਸਾਡੀ ਫੂਡ ਸੇਫਟੀ ਟੀਮ ਵੈਨ ਹੈ ਜਿਹੜੀ, ਉਹ ਉੱਥੇ ਗਈ ਹੈ ਅਵੇਅਰਨੈਸ ਜਨਰੇਟ ਕਰਨ ਲਈ, ਪਲੱਸ ਕਿਸੇ ਨੇ ਵੀ ਵਲੰਟਰੀ ਟੈਸਟਿੰਗ ਕਰਵਾਉਣੀ ਹੈ, ਉਹ ਵੀ ਕਰਵਾ ਸਕਦੇ ਹੈ, ਤੇ ਉਹਦੇ ਵੱਲੋਂ ਰੈਗੂਲਰ ਵਿਜ਼ਿਟ ਕੀਤੀ ਜਾਂਦੀ ਹੈ।
ਮੈਮ, ਕੀ ਲੋਕਾਂ ਨੂੰ ਅਪੀਲ ਹੈ, ਕਿਉਂਕਿ ਬਰਸਾਤਾਂ ਦੇ ਦਿਨ ਚੱਲ ਰਹੇ ਨੇ, ਲੋਕ ਬਾਹਰੋਂ ਵੀ ਖਾਂਦੇ ਨੇ, ਜਾਂ ਕਿਸ ਤਰ੍ਹਾਂ ਆਪਣੀ ਜਿਹੜਾ ਸਿਹਤ ਦਾ ਧਿਆਨ ਰੱਖਣ?
ਦੇਖੋ, ਸਾਰੀ ਪਬਲਿਕ ਨੂੰ ਮੈਂ ਤਾਂ ਇਹੀ ਕਹਿਣਾ ਚਾਹਾਂਗੀ ਕਿ ਬਰਸਾਤਾਂ ਦਾ ਮੌਸਮ ਹੈ, ਕੱਟ ਫਰੂਟਸ ਹੈ, ਬਾਹਰੋਂ ਪਾਣੀ ਪੀਣੇ ਨੂੰ ਅਵੋਇਡ ਕਰੋ ਕਿਉਂਕਿ ਸਾਫ਼ ਨਹੀਂ ਮਿਲਦਾ। ਪੈਕੇਜਡ ਵਾਟਰ ਅਵੇਲੇਬਲ ਹੈ ਬਾਹਰ, ਜੇ ਪੀਣਾ ਤਾਂ ਉਹ ਪੀਓ। ਬਾਹਰ ਵਾਲਾ ਖਾਣਾ ਸਾਫ਼ ਸਫਾਈ ਦੇਖ ਕੇ ਹੀ ਖਾਓ ਕਿਉਂਕਿ ਇਹ ਮੌਸਮ ਦੇ ਵਿੱਚ ਜਰਮਸ ਹੈਗੇ ਆ, ਉਹ ਬਹੁਤ ਜਲਦੀ ਫੈਲਦੇ ਆ। ਮੌਸਮ ਇੱਦਾਂ ਦਾ ਹੈਗਾ ਅਤੇ ਉਹਨੂੰ ਅਵੋਇਡ ਹੀ ਕੀਤਾ ਜਾਵੇ। ਘਰ ਦਾ ਪੱਕਿਆ ਹੋਇਆ ਫਰੈਸ਼ ਖਾਣਾ ਹੀ ਖਾਓ।
ਕੋਈ ਮੈਮ, ਇਸ ਤੋਂ ਇਲਾਵਾ ਹੱਥ ਜਾਂ ਢਾਬਿਆਂ ਤੇ ਵੀ ਕਹਿੰਦੇ ਕੋਈ ਜਾਂਚ ਵਗੈਰਾ ਕੀਤੀ ਗਈ?
ਉਹ ਰੈਗੂਲਰਲੀ ਕੀਤੀ ਜਾਂਦੀ ਹੈ ਸਾਡੇ ਵੱਲੋਂ ਔਰ ਕਾਫੀ ਅੱਛੀ ਤਰ੍ਹਾਂ ਕਵਰ ਕਰ ਰਹੀਆਂ ਟੀਮਸ। ਕੋਈ ਵੀ ਫੇਲ ਹੁੰਦੇ ਹੈਗੇ ਆ ਕੇਸਿਸ ਜਾਂ ਫੇਲ ਹੁੰਦੇ ਆ ਸੈਂਪਲਸ, ਉਹਨਾਂ ਦੇ ਅਗੇਂਸਟ ਸਖਤ ਕਾਰਵਾਈ ਕੀਤੀ ਜਾਂਦੀ ਹੈ। ਕੋਰਟ ਵਿੱਚ ਕੇਸਿਸ ਲਾਂਚ ਹੋ ਜਾਂਦੇ ਆ ਔਰ ਮੈਕਸਿਮਮ ਜਿੰਨਾ ਹੋ ਸਕਦਾ ਉਹਨਾਂ ਨੂੰ ਫਾਈਨ ਵੀ ਕੀਤਾ ਜਾਂਦਾ।
ਮੈਮ, ਜਿਸ ਤਰ੍ਹਾਂ ਕਈ ਵਾਰੀ ਲੋਕਾਂ ਨੂੰ ਵੀ ਮਨ ਦੇ ਵਿੱਚ ਸ਼ਿਕਾਇਤ ਹੁੰਦੀ ਹੈ ਵੀ ਕਿਤੇ ਜਗ੍ਹਾ ਤੇ ਗਲਤ ਖਾਣਾ ਪਰੋਸਿਆ ਜਾ ਰਿਹਾ, ਲੋਕ ਕਿਸ ਤਰ੍ਹਾਂ ਤੁਹਾਡੇ ਤੱਕ ਅਪਰੋਚ ਕਰ ਸਕਦੇ ਨੇ?
ਦੇਖੋ, ਕਿਸੇ ਵੀ ਦਿਨ ਵਰਕਿੰਗ ਡੇ 'ਤੇ ਆ ਕੇ ਤੁਸੀਂ ਪਰਸਨਲੀ ਕੰਪਲੇਂਟ ਕਰ ਸਕਦੇ ਹੋ ਜਾਂ ਮੈਂ ਤੁਹਾਡੇ ਨਾਲ ਪਹਿਲਾਂ ਵੀ ਸ਼ੇਅਰ ਕੀਤੀ ਹੈਗੀ ਹੈ, ਸਾਡੇ ਡਿਪਾਰਟਮੈਂਟ ਦੀ ਜੋ ਈਮੇਲ ਹੈਗੀ ਹੈ ਉਹਦੇ 'ਤੇ ਮੇਲ ਕਰ ਸਕਦੇ ਹੋ। ਮੇਰਾ ਫੋਨ ਨੰਬਰ ਹੈਗਾ, ਮੇਰੇ ਟੀਮ ਦੇ ਫੋਨ ਨੰਬਰਸ ਹੈਗੇ ਆ, ਕਿਸੇ ਨੂੰ ਵੀ ਚਾਹੀਦਾ ਤਾਂ ਫੋਨ ਨੰਬਰ 'ਤੇ ਕੰਪਲੇਂਟ ਕਰ ਸਕਦੇ ਆ, ਤਾਂ ਅਸੀਂ ਉਹਨੂੰ ਪ੍ਰੋਪਰਲੀ ਐਡਰੈਸ ਕਰਾਂਗੇ।
ਉੱਥੇ ਹੀ ਇਸ ਅਧਿਕਾਰੀ ਨੇ ਇਹ ਵੀ ਦੱਸਿਆ ਕਿ ਇਸ ਤੋਂ ਇਲਾਵਾ ਪਾਣੀ ਨੂੰ ਲੈ ਕੇ ਵੀ ਜਿਹੜਾ ਕਿ ਉਹਨਾਂ ਨੂੰ ਸ਼ਿਕਾਇਤ ਮਿਲੀ ਹੈ ਕਿ ਪਾਣੀ ਵੀ ਜਿਹੜਾ ਕਿ ਗੰਦਗੀ ਭਰਿਆ ਦਿੱਤਾ ਜਾ ਰਿਹਾ, ਜਿਹਦੇ ਚੱਲਦੇ ਹੁਣ ਸਿਹਤ ਵਿਭਾਗ ਦੀਆਂ ਟੀਮਾਂ ਸਰਗਰਮ ਹੋ ਚੁੱਕੀਆਂ ਨੇ ਅਤੇ ਹੁਣ ਸਿਹਤ ਨੂੰ ਲੈ ਕੇ ਖਿਲਵਾੜ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਰਵਾਈ ਹੋਵੇਗੀ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।